ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ ਸਿਕੰਦਰ ਸਿੰਘ ਫੌਜੀ, ਪਿੰਡ ਦੂਲੋਵਾਲ। ਅ, ਰੱਖੜੀ ਦੇ ਸ਼ੁਭ ਅਵਸਰ ਦੇ ਉੱਤੇ ਅ, ਬਹੁਤ ਹੀ ਵਧੀਆ ਕਮ ਰੇਟਾਂ ਵਿੱਚ ਸੇਲ ਕੱਢੀ ਹੈ। ਦੇਖੋ ਜੀ, ਜਿਵੇਂ ਸਭ ਤੋਂ ਪਹਿਲਾਂ ਸਿਮਰ ਕਾਟਨ ਦੇ ਸੂਟ, ਬਹੁਤ ਹੀ ਵਧੀਆ ਵੈਰਾਈਟੀ, ਮਿੱਲਾਂ ਦੀ ਵੈਰਾਈਟੀ, ਮਿੱਲ ਮੇਡ ਕੱਪੜਾ ਜੀ। ਹਜ਼ਾਰ ਹਜ਼ਾਰ ਰੁਪਏ ਦੇ ਸੂਟ ਸਿਮਰ ਕਾਟਨ, ਨਗਦ ਕੈਸ਼, ਦਸ ਪਰਸੈਂਟ ਲੈਸ ਕੀਤੀ ਜਾਊਗੀ ਜੀ। ਦੇਖੋ ਦੇਖੋ ਜੀ ਵੈਰਾਈਟੀ, ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈ, ਮੈਚਿੰਗ ਮਾਲ ਨੇ, ਵਧੀਆ ਮਿੱਲਾਂ ਦੇ ਮਾਲ ਹੈ ਜੀ, ਗਰੰਟੀ ਵਾਲਾ ਕੱਪੜਾ, ਬਹੁਤ ਸੋਹਣਾ ਕੱਪੜਾ। ਹਜ਼ਾਰ ਰੁਪਏ ਦਾ ਸੂਟ, ਨਗਦ ਕੈਸ਼, ਦਸ ਪਰਸੈਂਟ।